ਬੇਨਤੀ ਆਪਣੀ, ਉਹ ਕਹਿੰਦੇ ਭੋਲੇ ਦੀ ਵੱਧ ਕੇ ਜਿਹੜੀ ਕਬੱਡੀ ਪੈ ਰਹੀ ਹੈ, ਉਹ ਕਹਿੰਦੇ ਘਾਂਗੇ ਵਾਲਾ ਆਹ ਕਹਿੰਦੇ gurwinder ghanga ਕਰੂ ਬੜਾਂਗਾ, gurwinder ghanga ਕਰੂ ਬੜਾਂਗਾ, gurwinder ghanga ਕਰੂ ਬੜਾਂਗਾ ਮੇਰੇ ਮਿੱਤਰੋ। ਉਹ ਬੱਲੇ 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 ਬੱਲੇ।
ਉਹ ਸਮਾਲਸਰ ਦੇ ਵਿੱਚ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ ਆ। ਓਏ ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ ਆ। ਓਏ ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ ਆ। ਇਹ ਕਹਿੰਦੇ ਗੁਰਵਿੰਦਰ ਬੜ ਮੱਚੂ, ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ, ਅੱਜ ਬਸੰਤੀ ਨਹੀਂ।
ਆ ਚੱਕ, ਆ ਚੱਕ, ਆ ਚੱਕ, ਆ ਚੱਕ, ਆ ਚੱਕ। ਫੂਲਾ ਤੇ ਗਗਨ, ਗਗਨ ਤੇ ਫੂਲਾ, ਫੂਲਾ ਤੇ ਗਗਨ। ਹਾਂ ਨੇ ਕਹਿੰਦੇ ਉਹ ਡੌਲਿਆਂ ਨੂੰ ਇਹਦੇ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ।
ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨ ਦੇ ਬੁੱਕਦੇ ਆ, ਉਹ ਭਗਤਾਂ ਦੇ ਸੁਰ ਸਿੰਘ ਮੇਰੇ ਮਿੱਤਰੋ, ਇੱਕ ਕੇ ਉਹਨਾਂ ਨੂੰ ਫਾੜਨਾ ਪੈਂਦਾ ਏ ਜੇ ਜ਼ਿੰਦਗੀ ਵਿੱਚ ਕੁਝ ਕਰਨਾ ਹੋਵੇ।
ਤੇ ਮਨ ਨੂੰ ਕਹਿੰਦੇ ਮਾਰਨਾ ਪੈਂਦਾ ਏ, ਮਨ ਨੂੰ ਮਾਰਨਾ। ਉਹ ਕਹਿੰਦੇ ਡੱਗੋ ਵਾਲੇ ਨੇ ਕਮਾਲ ਕਰ ਦਿੱਤੀ, ਡੱਗੋ ਵਾਲਾ।
ਵੱਡੇ ਪਿਆਰ ਤੇ ਸਤਿਕਾਰ ਹੋਣਗੇ। ਲਓ ਸਾਹਮਣੇ ਕਹਿੰਦੇ ਇਸ ਵੇਲੇ ਅੰਬਾ ਨੌਜਵਾਨ, ਆਓ ਕਹਿੰਦੇ ਬੱਲੇ ਬੱਲੇ ਹੋਣ ਲੱਗੀ ਆ। ਉਹ ਤਾੜੀ, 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 ਤਾੜੀ।
ਸੁਖਰਾਜ ਰੋਡੇ ਹੈ ਸੱਚ ਉਚਾਰਦਾ ਜੀ। ਆਹ ਥੋੜੇ ਸਮੇਂ ਤੱਕ ਪਤਾ ਲੱਗਣਾ ਵੀ ਮੋਟਰਸਾਈਕਲ ਕਿੱਧਰ ਨੂੰ। ਲੈ ਵੀ ਘਾਂਗੇ ਵਾਲਿਆ ਹੋ ਨੇੜੇ ਆ, ਡੱਗੋਆ ਸ਼ਰਨਾ ਅੱਜ ਸਿਰਾ ਲਾਈ ਆਉਂਦਾ। ਡੱਗੋਆ ਸ਼ਰਨਾ ਆ ਬੱਲੇ ਬੱਲੇ ਕਰਾਈ ਤੁਰਿਆ ਆਉਂਦਾ। ਲਓ ਗੋਰੇ ਤੇ ਸ਼ਰਨੇ ਦੇ ਦਰਮਿਆਨ, ਪਰ ਗੋਰਾ ਰਸਾਲੂ ਆਹ ਭੱਜ ਗਿਆ, ਆਹ ਭੱਜ।
ਇਹਨੂੰ ਫੋਰਚੂਨਰ ਦਿੱਤੀ ਜਾਣੀ ਹੈ। ਆਉਣ ਵਾਲਾ ਟਾਈਮ ਇਹਨਾਂ ਮੁੰਡਿਆਂ ਦਾ ਟਾਈਮ ਹੋਣਾ ਹੈ। ਇਹ ਕਬੱਡੀ ਆ ਮੇਰੇ ਮਿੱਤਰੋ, ਇਹ ਕਿਰਪਾ ਹੈ ਕਹਿੰਦੇ ਪ੍ਰਮਾਤਮਾ ਦੀ। ਓਏ ਉੱਪਰ ਕਹਿੰਦੇ ਅੰਬਾ ਫੜ ਲਿਆ।
ਆਹ ਕਹਿੰਦੇ ਫੂਲਣ, ਇਹ ਤੇ ਰੱਬ ਜਾਣਦਾ। ਆਹ ਭੋਲੇ ਦੀ ਰੇਡ ਤੇ ਕਾਂਗੇ ਵਾਲਿਆ ਹੋ ਨੇੜੇ। ਲਓ ਗੁਰਵਿੰਦਰ
ਤੇਰੇ ਵਾਲਾ, ਇਹ ਦਿਲ ਵਾਲਾ, ਇਹ ਮਿਹਨਤੀ ਆ ਮੇਰੇ ਮਿੱਤਰੋ। ਮੈਨੂੰ ਲੱਗਦਾ ਅੰਬਾ ਫੇਰ ਫੜ ਲਿਆ। ਉਹ ਸੋਹਣਾ ਹੈ, ਕਿਉਂਕਿ ਇਹਨਾਂ ਨੂੰ ਫੋਕੀਆਂ ਗੱਲਾਂ ਤੋਂ ਦੂਰੀਆਂ, ਪਰ ਇੱਧਰ ਅੰਬਾ ਫੇਰ ਫੜ ਲਿਆ।
ਚੱਕ ਇਹ ਕਹਿੰਦੇ ਲਾਵੇਗਾ ਗੁਰਵਿੰਦਰ, ਇੱਕੋ ਜੱਫਾ 5000 ਦਾ। ਰੇਡ ਪੈ ਗਈ, ਲੈ ਵੀ ਮੀਕਿਆ ਕਰ ਦੇਗਾ।
ਆਓ ਸਾਹਮਣੇ ਕਹਿੰਦੇ ਰੇਡ ਪੈ ਗਈ ਆ, ਸਿਆਣਾ ਰੇਡਰ ਹੈ। ਜਾਫੀ ਵੀ ਕਹਿੰਦੇ ਐਨ ਚੋਟੀ ਦਾ, ਪਰ ਆ ਕੇ
ਅੱਜ ਦੇ ਖੇਡ ਮੇਲੇ ਦਾ ਬੈਸਟ ਜਾਫੀ, ਪੰਜ ਟੱਚ ਤਿੰਨ ਜੱਫੇ, ਜਥੇਦਾਰ ਚੰਨਣ ਸਿੰਘ ਘਾਂਗੇ ਦਾ ਪੋਤਰਾ gurwinder ghanga ਬੈਸਟ ਹੈ। ਗੁਰਵਿੰਦਰ ਲਈ ਵੀ ਤਾੜੀਆਂ ਮਾਰਿਓ ਜ਼ੋਰਦਾਰ।